ਲੰਘੇ ਦਿਨ ਤੋਂ ਇੱਕ ਚਰਚਾ ਚੱਲਦੀ ਪਈ ਹੈ ਜਿਸ ਦੇ ਵਿੱਚ BJP ਬਾਕੀ ਸਿਆਸੀ ਪਾਰਟੀਆਂ ਨਾਲੋਂ ਅੱਗੇ ਵੱਧਦੀ ਨਜ਼ਰ ਆ ਰਹੀ ਹੈ, ਕੁਝ ਜ਼ਿਆਦਾ ਹੀ ਅੱਗੇ ਵੱਧਦੀ ਨਜ਼ਰ ਆ ਰਹੀ ਹੈ। ਜਿਸ ਦੇ ਵਿੱਚ ਪਹਿਲਾਂ ਤਾਂ BJP ਦੇ ਵੱਲੋਂ ਆਪਣੇ ਜ਼ਿਮਨੀ ਚੋਣਾਂ ਦੇ ਹਲਕਿਆਂ ਵਾਲੇ ਇੰਚਾਰਜ ਜਿਹੜੇ ਨੇ ਉਹ ਨਿਯੁਕਤ ਕਰ ਦਿੱਤੇ ਗਏ। ਉਸ ਤੋਂ ਬਾਅਦ ਚਰਚਾਵਾਂ ਸ਼ੁਰੂ ਹੋ ਗਈਆਂ ਉਮੀਦਵਾਰਾਂ ਦੀਆਂ। ਹਾਲਾਂਕਿ BJP ਨੇ ਪੁਖਤਾ ਤੌਰ ਤੇ ਕੋਈ ਪ੍ਰਮਾਣ ਨਹੀਂ ਦਿੱਤਾ, ਪਰ ਕਿਆਸੇ ਜ਼ਰੂਰ ਔਨ the spot ਸ਼ੁਰੂ ਹੋ ਗਏ ਔਰ ਇਹ ਕਿਤੇ ਹੁਣ ਦੇ ਨਹੀਂ ਚੱਲ ਰਹੇ, ਬੜੇ ਚਿਰ ਤੋਂ ਚੱਲਦੇ ਪਏ ਨੇ। ਇਹਦੇ ਨਾਲ ਦੀ ਨਾਲ ਹੀ ਇੱਕ ਹੋਰ ਚਰਚਾ ਹੁਣ ਸ਼ੁਰੂ ਹੋ ਗਈ ਪ੍ਰਧਾਨਗੀ ਦੀ। ਪ੍ਰਧਾਨਗੀ ਵਾਲੀ ਚਰਚਾ ਨੂੰ ਲੈ ਕੇ ਵਿਵਾਦ ਜ਼ਿਆਦਾ ਵੱਧ ਗਿਆ। ਦਰਅਸਲ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਹੁਣ ਤੱਕ ਜਿੰਨੇ ਪੋਸਟਰ ਪੈ ਰਹੇ ਨੇ ਸੁਨੀਲ ਜਾਖੜ ਦੇ ਨਾਂ ਤੇ ਪੈ ਰਹੇ ਨੇ, ਪਰ ਚਰਚਾਵਾਂ ਨੇ ਕਿ ਸੁਨੀਲ ਜਾਖੜ ਦੀ ਥਾਂ ਲੈਣ ਨੂੰ ਬੜੇ ਲੀਡਰ ਤਿਆਰ ਬਰ ਤਿਆਰ ਨੇ। ਉਹਨਾਂ ਲੀਡਰਾਂ ਦੇ ਵਿੱਚ ਬੜੇ ਨਾਮ ਵੀ ਆ ਰਹੇ ਨੇ। ਉਹਨਾਂ ਲੀਡਰਾਂ ਦੇ ਵਿੱਚ ਇੱਕ ਇਹੋ ਜਿਹਾ ਨਾਮ ਵੀ ਹੈ ਜਿਨ੍ਹਾਂ ਦਾ ਜ਼ਿਕਰ ਜ਼ਿਮਨੀ ਚੋਣ ਦੇ ਵਿੱਚ ਵੀ ਹੋ ਰਿਹਾ। ਦਰਅਸਲ ਕੁਝ ਨਾਮ ਸੀਨੀਅਰ ਪੱਤਰਕਾਰਾਂ ਨੇ ਮਖਸੂਸ ਰੱਖੇ ਨੇ ਜਿਨ੍ਹਾਂ ਬਾਰੇ ਸੂਤਰਾਂ ਮੁਤਾਬਕ ਚਰਚਾ ਚੱਲਦੀ ਪਈ ਹੈ। ਸੁਨੀਲ ਜਾਖੜ ਨੂੰ ਲੈ ਕੇ ਪਹਿਲਾਂ ਤਾਂ ਇਹ ਦੱਸ ਦਈਏ ਕਿ BJP ਜਿਹੜੇ ਸੀਨੀਅਰ ਲੀਡਰ ਨੇ ਉਹ ਦਾਅਵਾ ਕਰ ਚੁੱਕੇ ਨੇ ਕਿ ਜਿੱਦਾਂ ਦੀ ਚਰਚਾ ਚੱਲ ਰਹੀ ਹੈ ਉਹਦਾ BJP ਦੇ ਨਾਲ ਜਾਂ ਪ੍ਰਧਾਨਗੀ ਦੇ ਨਾਲ ਕੋਈ ਤਾਲੁਕ ਨਹੀਂ ਹੈ। BJP leader ਜਾਂ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਸੁਨੀਲ ਜਾਖੜ ਹੀ ਨੇ ਤੇ ਇਸ ਤੋਂ ਲੈਦਾ ਕੁਝ ਵੱਧ ਵਿਚਾਰਨਾ ਨਹੀਂ ਚਾਹੀਦਾ। ਪਰ ਇਸ ਦੇ ਬਾਵਜੂਦ ਵਿਚਾਰ ਤਾਂ ਚੱਲ ਰਹੇ ਨੇ, ਇਸ ਦੇ ਬਾਵਜੂਦ ਇਹ ਸਿਚੁਏਸ਼ਨ ਤਾਂ ਬਣੀ ਹੋਈ ਹੈ। ਸੁਨੀਲ ਜਾਖੜ ਦੀ ਚੁੱਪੀ ਸਵਾਲ ਪੈਦਾ ਕਰ ਰਹੀ ਹੈ। ਸੁਨੀਲ ਜਾਖੜ ਦਾ ਅਚਾਨਕ ਦਿੱਲੀ ਜਾ ਕੇ ਮੇਲ ਮਿਲਾਪ ਬਣਾਉਣਾ ਸਵਾਲ ਖੜੇ ਕਰ ਰਿਹਾ। ਸੁਨੀਲ ਜਾਖੜ ਦਾ ਚਰਨਜੀਤ ਸਿੰਘ ਚੰਨੀ ਦੇ ਨਾਲ ਮਿਲਣਾ ਸਵਾਲ ਖੜੇ ਕਰ ਰਿਹਾ। ਹੁਣ ਇਹਨਾਂ ਸਵਾਲਾਂ ਦੇ ਵਿੱਚੋਂ BJP ਦੇ ਸੀਨੀਅਰ ਲੀਡਰ ਚਰਚਾਵਾਂ ਨੂੰ ਕਿਵੇਂ ਬਾਹਰ ਕੱਢ ਸਕਦੇ ਨੇ? ਖੈਰ, ਜੋ ਸਿਚੁਏਸ਼ਨ ਬਣਦੀ ਪਈ ਹੈ, ਇੱਕ ਪਾਸੇ ਤਾਂ ਸੁਨੀਲ ਜਾਖੜ ਬੜੇ ਲੰਮੇ ਸਮੇਂ ਤੋਂ ਚੁੱਪ ਨੇ, ਭਾਵੇਂ ਉਹ ਜ਼ਿਮਨੀ ਚੋਣਾਂ ਦਾ ਮਾਹੌਲ ਹੋਵੇ, ਭਾਵੇਂ ਉਹ ਪੰਚਾਇਤੀ ਚੋਣਾਂ ਦਾ ਮਾਹੌਲ ਹੋਵੇ, ਹਰਿਆਣਾ ਚੋਣਾਂ ਦਾ ਮਾਹੌਲ ਹੋਵੇ, ਸੁਨੀਲ ਜਾਖੜ ਚੁੱਪ ਨਜ਼ਰ ਆ ਰਹੇ ਨੇ, ਬੇਹੱਦ ਚੁੱਪ ਨਜ਼ਰ ਆ ਰਹੇ ਨੇ। ਉਸੇ ਦਰਮਿਆਨ ਇੱਕ ਚਰਚਾ ਚੱਲੀ ਕਿ ਸੁਨੀਲ ਜਾਖੜ ਚਰਨਜੀਤ ਸਿੰਘ ਚੰਨੀ ਨਾਲ ਮੁਲਾਕਾਤ ਕਰਕੇ ਹਟੇ ਨੇ। ਸੁਨੀਲ ਜਾਖੜ, ਚਰਨਜੀਤ ਸਿੰਘ ਚੰਨੀ, ਇਹ ਦੋ ਉਹ ਲੀਡਰ ਨੇ ਜਿਹੜੇ ਇਕੱਠਿਆਂ ਨਹੀਂ ਸੀ ਕਦੀ ਖੜਦੇ, ਇਹ ਕਿਹਾ ਜਾਂਦਾ ਸੀ। ਇੱਥੋਂ ਤੱਕ ਗੱਲਾਂ ਚੱਲੀਆਂ ਸੀ ਕਿ ਸੁਨੀਲ ਜਾਖੜ ਨੇ ਪਾਰਟੀ ਤਾਂ ਛੱਡੀ ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ। ਹੁਣ ਚਰਨਜੀਤ ਸਿੰਘ ਚੰਨੀ ਦੇ ਨਾਲ ਕਹਿੰਦੇ ਸੁਨੀਲ ਜਾਖੜ ਮਿਲ ਵੀ ਆਏ ਨੇ, ਬੰਦ ਕਮਰਾ ਮੀਟਿੰਗ ਹੋ ਗਈ ਹੈ, ਜਿਸ ਤੋਂ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਹੋਣ ਕੀ ਵਾਲਾ ਹੈ, ਕੀ ਵੱਡਾ ਪਰਿਵਰਤਨ ਹੋਣ ਵਾਲਾ, ਵੱਡਾ ਬਦਲਾਅ ਹੋਣ ਵਾਲਾ ਹੈ। ਸੁਨੀਲ ਜਾਖੜ ਕੀ ਕਾਂਗਰਸ ਵੱਲ ਜਾ ਸਕਦੇ ਨੇ, ਕਾਂਗਰਸ ਜੁਆਇਨ ਕਰ ਸਕਦੇ ਨੇ? ਹਾਲਾਂਕਿ ਰਾਜਾ ਵੜਿੰਗ ਦੀ ਗੱਲ ਮੰਨੀਏ ਤਾਂ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਸਿੱਧਾ ਕਹਿ ਦਿੱਤਾ ਸੀ ਕਿ ਜਿਹੜੇ ਕਾਂਗਰਸ ਨੂੰ ਛੱਡ ਕੇ ਗਏ ਆ ਉਹਨਾਂ ਨੂੰ ਅਸੀਂ ਬਿਲਕੁਲ ਐਕਸੈਪਟ ਨਹੀਂ ਕਰਾਂਗੇ। ਪਰ ਕੀ ਸੁਨੀਲ ਜਾਖੜ ਨੂੰ ਵਾਪਸ ਕਾਂਗਰਸ ਐਕਸੈਪਟ ਕਰ ਲੇਗੀ? ਸਵਾਲ ਇਹ ਖੜਾ ਹੋ ਰਿਹਾ। ਹਾਲਾਂਕਿ ਸੁਨੀਲ ਜਾਖੜ ਨੂੰ ਹੁਣ ਤੱਕ ਵੀ ਕਾਂਗਰਸ ਦੇ ਪ੍ਰਭਾਵ ਵਾਲੇ ਸਿਆਸਤਦਾਨ ਕਿਹਾ ਜਾਂਦਾ ਹੈ। ਸੁਨੀਲ ਜਾਖੜ ਦੇ ਉੱਤੇ ਕਾਂਗਰਸ ਦਾ ਪ੍ਰਭਾਵ ਹੈਗਾ, ਇਹ ਕਿਹਾ ਜਾਂਦਾ ਹੈ। ਸੁਨੀਲ ਜਾਖੜ BJP ਦੇ ਵਿੱਚ ਕਹਿੰਦੇ ਤਾਂ ਹੀ ਕਰਕੇ ਸ਼ਾਇਦ ਨਹੀਂ ਰਹਿ ਸਕੇ ਕਿਉਂਕਿ ਉਹ ਕਾਂਗਰਸ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਰਹੇ ਨੇ ਔਰ ਉਹਨਾਂ ਨੂੰ ਕਾਂਗਰਸ ਦੇ ਵਿੱਚ ਵਿਚਰਨ ਦਾ ਜ਼ਿਆਦਾ ਤਜਰਬਾ ਹੈ।
ਸੀਨੀਅਰ ਪੱਤਰਕਾਰ ਇਹ ਤਰਕ ਜ਼ਰੂਰ ਦਿੰਦੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੁਣ ਪ੍ਰਧਾਨਗੀ ਕਿੱਧਰ ਵੱਲ ਨੂੰ ਜਾਵੇਗੀ, ਸਵਾਲ ਇਹ ਹੈ। ਹੁਣ ਦੇਖੋ, ਜੇ ਤਾਂ ਸੁਨੀਲ ਜਾਖੜ ਪ੍ਰਧਾਨਗੀ ਛੱਡ ਦਿੰਦੇ ਨੇ, ਜਾਂ ਕਹਿ ਦਈਏ ਕਿ ਸੁਨੀਲ ਜਾਖੜ ਪਾਰਟੀ ਛੱਡ ਦਿੰਦੇ ਨੇ, ਜਾਂ ਜਿਵੇਂ ਚਰਚਾਵਾਂ ਚੱਲ ਰਹੀਆਂ ਕਿ ਕਾਂਗਰਸ ਵੱਲ ਚਲੇ ਜਾਂਦੇ ਨੇ, ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੋਈ ਤਾਂ ਪੰਜਾਬ ਪ੍ਰਧਾਨ ਹੋਵੇਗਾ। ਹਾਲਾਂਕਿ ਇਹ ਵੀ ਚਰਚਾ ਚੱਲੀ ਸੀ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਸੀ ਪ੍ਰਧਾਨਗੀ ਤੋਂ, ਉਹਨੂੰ ਵੀ ਨਕਾਰ ਦਿੱਤਾ ਸੁਨੀਲ ਜਾਖੜ ਦੇ ਆਪਣੇ ਪੀਏ ਨੇ, ਪਰ ਸੁਨੀਲ ਜਾਖੜ ਉਦੋਂ ਵੀ ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਬੋਲਿਆ। ਖੈਰ, ਹੁਣ ਉਹਨਾਂ ਨਾਮਾਂ ਤੇ ਆਉਂਦੇ ਆ ਜਿਹਨਾਂ ਨਾਮਾਂ ਦੀ ਚਰਚਾ ਚੱਲਦੀ ਪਈ ਹੈ। ਉਹਨਾਂ ਨਾਮਾਂ ਦੇ ਵਿੱਚ ਪਹਿਲਾ ਨਾਮ ਤਾਂ ਮਨਪ੍ਰੀਤ ਬਾਦਲ ਦਾ ਹੀ ਚੱਲਦਾ ਪਿਆ। ਮਨਪ੍ਰੀਤ ਬਾਦਲ ਨੂੰ ਲੈ ਕੇ ਚਰਚਾ ਅਚਾਨਕ ਸ਼ੁਰੂ ਹੋ ਗਈ ਹੈ ਔਰ ਉਹਨਾਂ ਨਾਮਾਂ ਦੇ ਵਿੱਚ ਇੱਕ ਨਾਮ ਮਨਪ੍ਰੀਤ ਬਾਦਲ ਦਾ ਵੀ ਹੈ, ਜਿਨ੍ਹਾਂ ਨੂੰ ਪ੍ਰਧਾਨ ਦੇ ਤੌਰ ਦੇ ਉੱਤੇ ਸੋਚਿਆ ਵਿਚਾਰਿਆ ਜਾ ਰਿਹਾ ਕਿਆਸਰਾਈਆਂ ਦੇ ਵਿੱਚ, ਪਾਰਟੀ ਵੱਲੋਂ ਨਹੀਂ, ਕਿਆਸਰਾਈਆਂ ਦੇ ਵਿੱਚ। ਇੱਥੇ ਪਹਿਲਾਂ ਹੀ ਕਲੀਅਰ ਕਰ ਦਿੰਦੇ ਆ। ਦੂਜਾ ਨਾਮ ਕੇਵਲ ਸਿੰਘ ਢਿੱਲੋਂ ਦਾ ਵੀ ਚੱਲਦਾ ਪਿਆ, ਰਾਣਾ ਗੁਰਮੀਤ ਸੋਢੀ ਵੀ ਇਸੇ ਵਿੱਚ ਸ਼ੁਮਾਰ ਦੱਸੇ ਜਾ ਰਹੇ, ਇਸੇ ਸੂਚੀ 'ਚ ਸ਼ੁਮਾਰ ਦੱਸੇ ਜਾ ਰਹੇ ਆ। ਔਰ ਹੈਰਾਨੀ ਦੀ ਗੱਲ ਹੈ, ਰਵਨੀਤ ਬਿੱਟੂ ਵੀ ਇਸ ਸੂਚੀ ਦਾ ਹਿੱਸਾ ਬਣੇ ਹੋਏ ਨੇ। ਹੁਣ ਰਵਨੀਤ ਬਿੱਟੂ ਨੂੰ ਲੈ ਕੇ ਵੀ ਸੀਨੀਅਰ ਪੱਤਰਕਾਰ ਬੜਾ ਤਰਕ ਦਿੰਦੇ ਨੇ, ਕਹਿੰਦੇ ਕਿ ਰਵਨੀਤ ਬਿੱਟੂ ਅਚਾਨਕ ਕਾਂਗਰਸ ਛੱਡ ਕੇ ਬੀਜੇਪੀ ਚ ਆਏ, ਰਵਨੀਤ ਬਿੱਟੂ ਨੂੰ ਆਉਣ ਸਾਰ ਵੱਡੇ ਅਹੁਦੇ ਦੇ ਦਿੱਤੇ ਗਏ। ਹੋ ਸਕਦਾ ਹੈ ਕਿ ਸੁਨੀਲ ਜਾਖੜ ਨੂੰ ਇਹ ਵੀ ਬੁਰਾ ਲੱਗ ਗਿਆ ਹੋਵੇ, ਹੋ ਸਕਦਾ ਕਿ ਸੁਨੀਲ ਜਾਖੜ ਨੂੰ ਐਂ ਲੱਗਿਆ ਹੋਵੇ ਕਿ ਉਹਨਾਂ ਦੀ ਤਾਂ ਪੁੱਛ ਪੜਤਾਲ ਹੀ ਨਹੀਂ ਹੋਈ ਤੇ ਰਵਨੀਤ ਬਿੱਟੂ ਕਾਂਗਰਸ ਚੋਣਾਂ ਤੋਂ ਬਾਅਦ ਆਏ ਤੇ ਆਉਣ ਸਾਰ ਹੀ ਉਹਨਾਂ ਨੂੰ ਅਚਾਨਕ ਐਡੇ ਵੱਡੇ ਰੁਤਬੇ ਦੇ ਦਿੱਤੇ ਗਏ। ਖੈਰ, ਸੂਚੀ ਦੇ ਵਿੱਚ ਇਹ ਉਹ ਲੀਡਰ ਨੇ ਜਿਹੜੇ ਸ਼ੁਮਾਰ ਨੇ, ਜਿਹਨਾਂ ਦੇ ਵਿੱਚ ਰਵਨੀਤ ਬਿੱਟੂ ਦਾ ਨਾਮ ਵੀ ਆ ਰਿਹਾ, ਜਿਨ੍ਹਾਂ ਦੇ ਵਿੱਚ ਰਾਣਾ ਗੁਰਮੀਤ ਸੋਢੀ ਦਾ ਆ ਰਿਹਾ, ਕੇਵਲ ਢਿੱਲੋਂ ਦਾ ਨਾਮ ਆ ਰਿਹਾ ਔਰ ਮਨਪ੍ਰੀਤ ਬਾਦਲ ਦਾ ਨਾਮ ਆ ਰਿਹਾ। ਹੁਣ ਸਵਾਲ ਇਹ ਹੈ ਕਿ ਕੀ ਇਹ ਲੀਡਰ ਪ੍ਰਧਾਨਗੀ ਵਿੱਚ ਸੈਟਲ ਹੋਣਗੇ, ਪ੍ਰਧਾਨ ਬਣਨਗੇ ਜਾਂ ਨਹੀਂ? ਹੁਣ ਨਾਲ ਦੀ ਨਾਲ ਇਹਨਾਂ ਦੇ ਅਸ਼ਵਨੀ ਸ਼ਰਮਾ ਦਾ ਨਾਮ ਵੀ ਹੈਗਾ, ਤਰੁਣ ਚੁੱਘ ਦਾ ਨਾਮ ਵੀ ਹੈਗਾ। ਹੁਣ ਅਸ਼ਵਨੀ ਸ਼ਰਮਾ ਤੇ ਤਰੁਣ ਚੁੱਘ ਉਹ ਲੀਡਰ ਨੇ ਜਿਹੜੇ ਵੱਡੇ ਲੀਡਰ ਨੇ, ਜਿਹੜੇ ਬੀਜੇਪੀ ਦੇ ਨਾਲ ਜੁੜੇ ਹੋਏ ਲੀਡਰ ਨੇ। ਤਰੁਣ ਚੁੱਘ ਅਮੂਮਨ ਬੀਜੇਪੀ ਦੇ ਵਾਸਤੇ ਵਿਚਰਦੇ ਰਹਿੰਦੇ ਨੇ ਔਰ ਆ ਪੰਜਾਬ ਦੇ ਵਿੱਚ ਵੀ ਨਜ਼ਰ ਆਉਂਦੇ ਜਦੋਂ ਸਿਆਸੀ ਹਾਲਾਤ ਭਖਦੇ ਨੇ, ਉੱਦਾਂ ਦਿੱਲੀ ਵਿੱਚ ਤਰੁਣ ਚੁੱਘ ਜ਼ਿਆਦਾ ਐਕਟਿਵ ਹੁੰਦੇ ਨੇ। ਦੂਜੇ ਪਾਸੇ ਅਸ਼ਵਨੀ ਸ਼ਰਮਾ ਬੀਜੇਪੀ ਦੇ ਪੁਰਾਣੇ ਲੀਡਰ ਰਹਿ ਚੁੱਕੇ ਨੇ, ਉਹਨਾਂ ਨੂੰ ਵੀ ਖਾਸਾ ਤਜਰਬਾ ਹੈ ਬੀਜੇਪੀ ਦੀ ਪ੍ਰਧਾਨਗੀ ਦਾ। ਇਹੋ ਜਿਹੀ ਸਥਿਤੀ ਦੇ ਵਿੱਚ ਕੀ ਟਕਸਾਲੀ ਲੀਡਰਾਂ ਦੇ ਵਿੱਚੋਂ ਕੋਈ ਚੁਣਿਆ ਜਾਵੇਗਾ, ਕਿ ਤਰੁਣ ਚੁੱਘ ਜਾਂ ਅਸ਼ਵਨੀ ਸ਼ਰਮਾ ਦੇ ਵਿੱਚੋਂ ਕੋਈ ਪ੍ਰਧਾਨ ਚੁਣਿਆ ਜਾਵੇਗਾ, ਜਾਂ ਫਿਰ ਜਿਹੜੇ ਨਵੇਂ ਨਾਮ ਦੱਸੇ ਗਏ ਆ, ਜਿਹੜੇ ਸੋ ਕਾਲਡ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਜੁਆਇਨ ਹੋਏ ਨੇ, ਇਹ ਉਹ ਲੀਡਰਾਂ ਦੀ ਸੂਚੀ ਹੈ ਜਿਹੜੇ ਸਰਦਾਰ ਚਿਹਰੇ ਨੇ, ਇਹ ਸਾਰੇ ਮੋਸਟਲੀ ਉਹ ਨੇ ਜਿਹੜੇ ਕਾਂਗਰਸ ਤੋਂ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋਏ ਨੇ, ਜਿਸ ਵਾਸਤੇ ਸਵਾਲ ਖੜਨੇ ਵੀ ਲਾਜ਼ਮੀ ਨੇ, ਵਾਜਬ ਨੇ। ਤੇ ਦੂਜੇ ਪਾਸੇ ਇਹ ਵੀ ਆਪਣੇ ਆਪ 'ਚ ਖੇਡ ਬਣੀ ਹੋਈ ਹੈ ਕਿ ਕੀ ਹੋਇਆ ਜੇ ਸੁਨੀਲ ਜਾਖੜ ਚਲੇ ਵੀ ਜਾਣਗੇ ਤੇ ਜੇ ਕੋਈ ਨਵਾਂ ਪ੍ਰਧਾਨ ਲੱਗੇਗਾ, ਕਹਿੰਦੇ ਉਹਦੀ ਦਾਅਵੇਦਾਰੀ ਵੀ ਜ਼ਿਆਦਾਤਰ ਉਹੀ ਕਰ ਰਹੇ ਜਿਹੜੇ ਪਹਿਲਾਂ ਕਾਂਗਰਸੀ ਰਹਿ ਚੁੱਕੇ ਨੇ। ਇਹ ਚਰਚਾਵਾਂ ਅਮੂਮਨ ਚੱਲਦੀਆਂ ਪਈਆਂ ਨੇ, ਯਾਨੀ ਕਿ ਬੀਜੇਪੀ ਦੀ ਪ੍ਰਧਾਨਗੀ ਜੇ ਸਾਬਕਾ ਕਾਂਗਰਸੀ ਦੇ ਉੱਤੇ ਮੁੱਕਦੀ ਹੈ, ਖਤਮ ਹੁੰਦੀ ਹੈ, ਤਾਂ ਸ਼ੁਰੂ ਵੀ ਸਾਬਕਾ ਕਾਂਗਰਸੀਆਂ ਤੋਂ ਹੀ ਹੋਵੇਗੀ। ਜਿਹੜੇ ਕਾਂਗਰਸ ਛੱਡ ਕੇ ਬੀਜੇਪੀ ਜੁਆਇਨ ਕਰ ਚੁੱਕੇ, ਉਹਨਾਂ ਲੀਡਰਾਂ ਦੀ ਬਹੁਮਤ ਜਿਹੜੀ ਹੈ ਇੱਧਰ ਵੱਲ ਨੂੰ ਵੱਧਦੀ ਪਈ ਪੰਜਾਬ ਦੇ ਵਿੱਚ, ਹੋ ਸਕਦਾ ਕਿ ਉੱਧਰ ਵੱਲ ਨੂੰ ਸ਼ੁਰੂ ਹੋ ਜਾਵੇ। ਇਹ ਚਰਚਾ ਅਮੂਮਨ ਚੱਲਦੀ ਪਈ ਆ। ਹਾਲਾਂਕਿ ਟਕਸਾਲੀ ਲੀਡਰ ਵੀ ਹੈਗੇ ਨੇ। ਕੀ ਬਣਦਾ, ਇਹ ਸਿਚੁਏਸ਼ਨ ਉਦੋਂ ਪੈਦਾ ਹੋਵੇਗੀ ਜੇ ਸੁਨੀਲ ਜਾਖੜ ਕੋਈ ਵੱਡਾ ਫੈਸਲਾ ਲੈ ਲੈਂਦੇ ਨੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi.